ਸ਼ਹੀਦੀ ਦਿਹਾੜੇ ਚੱਲ ਰਹੇ ਹਨ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਨਕੋਦਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਖਾਸ ਕਰਕੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਕਿਉਂਕਿ ਜਗ੍ਹਾ ਜਗ੍ਹਾ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਜਗ੍ਹਾ ਜਗ੍ਹਾ ਲੰਗਰ ਲਗਾਏ ਜਾ ਰਹੇ ਹਨ ਅਤੇ ਅਲੱਗ-ਅਲੱਗ ਉਪਰਾਲੇ ਕੀਤੇ ਜਾ ਰਹੇ ਹਨ। ਅਤੇ ਇਸੇ ਤਰ੍ਹਾਂ ਹੀ ਇੱਕ ਉਪਰਾਲਾ ਨਕੋਦਰ ਦੇ ਸਿਵਲ ਹਸਪਤਾਲ ਵਿੱਚ ਕੀਤਾ ਗਿਆ, ਜਿੱਥੇ ਕਿ ਨੌਜਵਾਨਾਂ ਨੇ ਖੂਨਦਾਨ ਕੀਤਾ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਖੂਨਦਾਨ ਮਹਾਂਦਾਨ ਹੈ, ਇਸ ਲਈ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਕਿਤੇ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਜੇਕਰ ਇਸ ਤਰ੍ਹਾਂ ਖੂਨਦਾਨ ਕੀਤਾ ਜਾਵੇ ਤਾਂ ਹਰ ਇੱਕ ਨੂੰ ਖੂਨ ਦੀ ਜ਼ਰੂਰਤ ਜੋ ਵੀ ਪਵੇਗੀ ਤਾਂ ਉਸ ਨੂੰ ਫਾਇਦਾ ਹੋਵੇਗਾ। ਅਤੇ ਇਸ ਦੇ ਸਬੰਧ ਵਿੱਚ ਹੀ ਡਾਕਟਰ ਹਰਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਇਹ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਕੀ ਨਾਮ ਜੀ?
ਸਰ, ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਮੈਂ ਇੱਥੇ ਸਿਵਲ ਹਸਪੀਟਲ ਦੇ ਬਲੱਡ ਬੈਂਕ 'ਚ ਸੀਨੀਅਰ ਟੈਕਨੀਕਲ ਸੁਪਰਵਾਈਜ਼ਰ ਦੇ ਤੌਰ ਤੇ ਕੰਮ ਕਰ ਰਿਹਾ ਜੀ।
ਤੇ ਸਰ, ਅੱਜ ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਗ੍ਹਾ ਜਗ੍ਹਾ ਲੰਗਰ ਲਗਾਏ ਜਾ ਰਹੇ ਨੇ, ਤੁਹਾਡੇ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਲੰਗਰ ਹੈ, ਦੁੱਧ ਦੇ ਲੰਗਰ, ਉਹ ਆਪਣੀ ਜਗ੍ਹਾ ਜ਼ਰੂਰੀ ਨੇ ਬਹੁਤ, ਕਿਉਂਕਿ ਸਿੱਖ ਧਰਮ ਵਿੱਚ ਇੱਕ ਪ੍ਰਥਾ ਹੈਗੀ ਹੈ ਲੰਗਰ ਦੀ। ਪਰ ਸਾਡੇ ਐਸਐਮਓ ਸਰ ਸੰਦੀਪ ਧਵਨ ਜੀ ਤੇ ਸਾਡੇ ਬਲੱਡ ਬੈਂਕ ਦੇ ਇੰਚਾਰਜ ਮੈਡਮ ਰੂਥ ਹੋਣਾਂ ਦੇ ਅਗਵਾਈ ਦੇ ਹੇਠ ਅਸੀਂ ਐਰਕਾਂ ਇੱਕ ਡਿਸਕਸ ਕਰਕੇ ਫੈਸਲਾ ਕੀਤਾ ਸੀ ਕਿ ਜਿੱਥੇ ਅਲੱਗ-ਅਲੱਗ ਦੁੱਧ ਦੇ ਪ੍ਰਸ਼ਾਦਿਆਂ ਦੇ ਲੰਗਰ ਲੱਗ ਰਹੇ ਆ। ਅਸੀਂ ਕਿਉਂ ਨਾ ਇੱਕ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਖੂਨਦਾਨ ਕਰਕੇ ਕਰੀਏ ਜੀ।
ਕੀ ਮੈਸੇਜ ਦੇਣਾ?
ਦੇਖੋ ਜੀ, ਅਸੀਂ ਅੱਜ ਦੇ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਖੂਨਦਾਨ ਕਰੋ ਤਾਂ ਜੋ ਅਸੀਂ ਕੀਮਤੀ ਜਾਨਾਂ ਨੂੰ ਬਚਾ ਸਕੀਏ।
ਕਿੰਨੀ ਕੁ ਜਿਹੜੇ ਹੈਗੇ ਅੱਜ ਡੋਨੇਟ ਜਿਹੜੇ ਕਰਨ ਪਹੁੰਚੇ ਨੇ?
ਸਰ, ਸਾਡਾ ਕੈਂਪ ਠੀਕ ਸ਼ਾਰਪ 9 ਵਜੇ ਸ਼ੁਰੂ ਹੋ ਗਿਆ ਸੀ ਤੇ ਹੁਣ ਤੱਕ ਅਸੀਂ 32-33 ਯੂਨਿਟ ਸਾਡੇ ਕੋਲ ਹੋ ਗਿਆ। ਮੈਂ ਤੁਹਾਨੂੰ ਇਹਦੇ ਵਿੱਚ ਇਹ ਵੀ ਦੱਸਣਾ ਚਾਹਾਂਗਾ ਵੀ ਇਸ ਕੈਂਪ ਦੇ ਵਿੱਚ ਸਾਨੂੰ ਸਹਿਯੋਗ ਸੰਸਥਾ ਔਰ ਯੂਥ ਵੈਲਫੇਅਰ ਕਲੱਬ ਵੱਲੋਂ ਵੀ ਕਾਫੀ ਸਹਾਰਾ ਮਿਲਿਆ ਹੈ ਜੀ।
ਕੀ ਮੈਸੇਜ?
ਬਸ ਮੈਸੇਜ ਇਹੀ ਹੈ ਜੀ, ਆਪਾਂ ਬਲੱਡ ਡੋਨੇਟ ਕਰੋ ਵੱਧ ਚੜ੍ਹ ਕੇ ਤਾਂ ਕਿ ਕਿਸੇ ਦੀ ਬਲੱਡ ਨਾ ਮਿਲਣ ਕਰਕੇ ਜਾਨ ਨਾ ਜਾ ਸਕੇ।
ਹਾਂਜੀ ਬੇਟਾ ਜੀ, ਕੀ ਨਾਮ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੋਨਿਕਾ ਸਿੱਧੂ ਹੈ ਤੇ ਮੈਂ ਐਮਐਸਸੀ ਦੀ ਸਟੂਡੈਂਟ ਹਾਂ। ਮੈਂ ਇੱਥੇ ਐਜ਼ ਅ ਵਲੰਟੀਅਰ ਡਿਊਟੀ 'ਤੇ ਆਈ ਹਾਂ ਅੱਜ ਤੇ ਸਰ ਨੇ ਮੈਨੂੰ ਕਾਲ ਕੀਤੀ ਸੀ। ਸਰ ਕਹਿੰਦੇ ਸੀ ਆ ਜਿਓ, ਅੱਜ ਕੈਂਪ ਆ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਅਸੀਂ ਇਹ ਕੈਂਪ ਲਗਾ ਰਹੇ ਹਾਂ। ਤੇ ਬਹੁਤ ਬਹੁਤ ਮੈਂ ਸਰ ਦਾ ਵੀ thank you ਕਰਦੀ ਹਾਂ, ਮੈਨੂੰ ਇੱਥੇ ਐਜ਼ ਅ ਵਲੰਟੀਅਰ ਸਰ ਨੇ ਇੱਥੇ ਲਿਆਂਦਾ ਤੇ thank you so much, sir. ਤੇ
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਅੱਜ ਦਾ ਇਹ ਮੈਸੇਜ ਹੈ ਕਿ ਖੂਨਦਾਨ ਇੱਕ ਮਹਾਂਦਾਨ ਹੈ, ਠੀਕ ਹੈ। ਖੂਨਦਾਨ ਨੂੰ ਇੱਕ ਮਹਾਂਦਾਨ ਕਿਹਾ ਗਿਆ ਹੈ ਤੇ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਕਰਨ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਬਚਦੀ ਹੈ ਜਿਹਨੂੰ ਖੂਨ ਦੀ ਲੋੜ ਹੈ, ਠੀਕ ਹੈ। ਤੇ ਜਿੱਦਾਂ ਕਿ ਹੁਣ ਧੁੰਦ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇ, ਇਸ ਕਰਕੇ ਖੂਨ ਦੀ ਬਹੁਤ ਜ਼ਿਆਦਾ ਨੀਡ ਆ ਤੇ ਬਲੱਡ ਬੈਂਕ 'ਚ ਮੈਂ ਤਾਂ ਕਹਿੰਦੀ ਕਿ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਟ ਕਰੋ ਤਾਂ ਕਿ ਹਰੇਕ ਕਿਸੇ ਦੀ ਮਦਦ ਹੋ ਸਕੇ।
ਕੀ ਨਾਮ ਜੀ?
ਮੇਰਾ ਨਾਮ ਰਜਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ?
ਅਸੀਂ ਔਜਲਿਆਂ ਤੋਂ।
ਓਕੇ, ਤੇ ਜਿਹੜਾ ਅੱਜ ਇੱਕ ਪਾਸੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹੈਗੇ ਆ, ਲੰਗਰ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਆਪਾਂ ਨੂੰ ਜਿੱਦਾਂ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦੀ ਸ਼ਹਾਦਤ ਲਈ ਯਾਦ ਕਰਾਉਂਦੇ ਹਨ ਅਤੇ ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਆ।
ਕਿੰਨੀ ਵਾਰ ਖੂਨਦਾਨ ਕੀਤਾ ਤੁਸੀਂ?
First time.
ਕੋਈ ਪ੍ਰੋਬਲਮ ਆਈ ਹੈ?
ਨਹੀਂ।
ਕਈ ਵਾਰ ਨੌਜਵਾਨ ਡਰ ਜਾਂਦੇ ਆ।
ਨਹੀਂ, ਇਹ 'ਚ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਹਾਂਜੀ, ਇਹ ਆਪਾਂ ਨੂੰ ਕਰਾਉਣਾ ਚਾਹੀਦਾ ਆ।
ਕਿਉਂਕਿ ਕਿਹਾ ਜਾਂਦਾ 3 ਮਹੀਨੇ ਦੇ ਵਿੱਚ ਖੂਨ ਦਾ ਜਿਹੜਾ ਹੈਗਾ ਉਹ ਪੂਰਤੀ ਹੋ ਜਾਂਦੀ ਹੈਗੀ।
ਹਾਂਜੀ, ਆਪਾਂ ਨੂੰ ਕਰਾ ਲੈਣਾ ਚਾਹੀਦਾ 3 ਮਹੀਨੇ ਜਾਂ 4 ਮਹੀਨੇ ਬਾਅਦ, ਕਿਉਂਕਿ ਕਿਸੇ ਦੀ ਲਾਈਫ ਵੀ ਬਚ ਜਾਂਦੀ ਹੈ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਰੋਹਿਤ।
ਕਿਹੜੀ ਜਗ੍ਹਾ ਤੋਂ?
ਮੈਂ ਜੀ ਨੂਰਮਹਿਲ ਤੋਂ।
ਅੱਜ ਖੂਨਦਾਨ ਕਰਨ ਆਏ ਆ ਨਕੋਦਰ ਦੇ ਵਿੱਚ। ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇੱਕ ਪਾਸੇ ਖੂਨਦਾਨ ਕੈਂਪ ਨਕੋਦਰ ਦੇ ਵਿੱਚ ਸਿਵਲ ਹਸਪਤਾਲ 'ਚ ਲਗਾਇਆ ਗਿਆ। ਕਿਸ ਤਰ੍ਹਾਂ ਦੇਖਦੇ?
ਜੀ, ਇਹ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਵਧੀਆ ਉਪਰਾਲਾ ਹੈ ਜੀ। ਜਿੱਦਾਂ ਬਾਕੀ ਸਾਰੇ ਲੰਗਰ ਲਾ ਰਹੇ ਨੇ, ਇਹ ਵੀ ਬਹੁਤ ਵਧੀਆ ਚੀਜ਼ ਹੈ। ਆਪਾਂ ਨੂੰ ਖੂਨ ਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਮਦਦ ਹੋ ਸਕੇ।
ਕਿੰਨੀ ਵਾਰ ਖੂਨਦਾਨ ਕੀਤਾ?
ਮੇਰਾ ਪਹਿਲੀ ਵਾਰ ਹੈ ਜੀ।
ਕਿਸ ਤਰ੍ਹਾਂ ਦਾ ਅਨੁਭਵ ਰਿਹਾ?
ਅਨੁਭਵ ਬਹੁਤ ਸੋਹਣਾ ਸੀਗਾ ਜੀ। ਪਹਿਲੀ ਵਾਰ ਸੀਗਾ ਮੇਰਾ, ਵਧੀਆ ਲੱਗਾ ਖੂਨਦਾਨ ਕਰਕੇ ਜੀ।
ਕੋਈ ਪ੍ਰੋਬਲਮ ਆਈ ਹੋਵੇ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆਈ ਜੀ।
ਕਈ ਵਾਰ ਨੌਜਵਾਨ ਜਿਹੜਾ ਕਹਿ ਦਿੰਦੇ ਆ ਕਿ ਖੂਨਦਾਨ ਕਰਨ ਨਾਲ ਪਤਾ ਨਹੀਂ ਕੀ ਪ੍ਰੋਬਲਮ ਆ ਜਾਏਗੀ।
ਹਾਂਜੀ, ਕਹਿੰਦੇ ਤਾਂ ਹੈਗੇ, ਸਾਨੂੰ ਵੀ ਪਹਿਲਾਂ ਥੋੜ੍ਹਾ ਪਤਾ ਲੱਗਦਾ ਸੀਗਾ, ਪਰ ਅਸੀਂ ਪਹਿਲੀ ਵਾਰ ਕਰਕੇ ਦੇਖਿਆ ਤਾਂ ਸਾਨੂੰ ਸਹੀ ਲੱਗਾ।
ਕੀ ਮੈਸੇਜ ਦੇਣਾ ਚਾਹੋਗੇ?
ਵੀ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਮਦਦ ਹੋ ਸਕੇ।